ਇੰਨੀ ਠੰਡ ਹੋਵੇ ਤੇ ਰਾਤ ਨੂੰ ਸੁੱਤੇ ਪਏ ਤੁਹਾਡੇ ਘਰਾਂ ਦੇ ਵਿੱਚ ਪਾਣੀ ਮੁੜ ਵੜ ਆਵੇ ਤੇ ਫਿਰ ਤੁਹਾਡੇ ਹਾਲਾਤ ਇਹਨਾਂ ਵਰਗੇ ਹੋ ਸਕਦੇ ਨੇ। ਦਰਅਸਲ ਮੈਂ ਅਬੋਹਰ ਦੀ ਗੱਲ ਕਰਦਾ, ਮਲੂਕਪੁਰਾ ਦੇ ਵਿੱਚ ਮਾਈਨਿੰਗ ਦੇ ਕਾਰਨ ਪਾੜ ਪੈਣ ਕਰਕੇ ਸੱਤਰ ਤੋਂ ਅੱਸੀ ਫੁੱਟ ਪਾੜ ਪਿਆ ਨਦੀ ਦੇ ਵਿੱਚ ਔਰ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਆਇਆ। ਸੁੱਤੇ ਹੋਏ ਲੋਕਾਂ ਦੇ ਘਰਾਂ ਦੇ ਮੂਹਰੇ ਪਾਣੀ ਖੜ ਗਿਆ, ਘਰਾਂ ਦੇ ਅੰਦਰ ਪਾਣੀ ਵੜ ਗਿਆ। ਛੇ ਛੇ ਸੱਤ ਸੱਤ ਫੁੱਟ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਆ। ਪੰਜਾਬ ਥੋੜੇ ਸਮੇਂ ਪਹਿਲਾਂ ਹੜ੍ਹ ਦਾ ਹੜ੍ਹ ਦੀ ਮਾਰ ਝੱਲ ਕੇ ਬੈਠਾ ਤੇ ਆਪ ਪਾੜ ਪੈਣ ਦੇ ਨਾਲ ਫਿਰ ਤੋਂ ਸੁੱਤੇ ਪਏ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਆ ਗਿਆ। ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਹਾਹਾਕਾਰ ਮਚ ਗਈ ਹੈ। ਹਾਲਾਂਕਿ ਅਬੋਹਰ ਦਾ ਇਲਾਕਾ ਆ, ਮਲੂਕਪੁਰਾ ਇਲਾਕੇ ਦਾ ਨਾਂ ਆ, ਜਿੱਥੇ ਇਹ ਪਾਣੀ ਬਚਿਆ ਵੜਿਆ। ਸੱਤਰ ਤੋਂ ਅੱਸੀ ਫੁੱਟ ਤੱਕ ਕੱਟ ਪੈ ਗਿਆ ਔਰ ਮਲੂਕਪੁਰਾ ਮਾਈਨਰ ਦੇ ਵਿੱਚ ਕੱਟ ਪੈਣ ਕਰਕੇ ਇਹ ਵੱਡਾ ਜਿਹੜਾ ਹੈ ਇਹਨਾਂ ਨੂੰ ਘਾਣ ਸਹਿਣਾ ਪਿਆ। ਤੁਸੀਂ ਦੇਖੋ ਵੀ ਪਾਣੀ ਲੋਕਾਂ ਦੀਆਂ ਗਲੀਆਂ, ਨਾਲੀਆਂ, ਸੜਕਾਂ, ਘਰਾਂ ਤੱਕ ਪਹੁੰਚ ਗਿਆ ਆ ਔਰ ਬੜੇ ਮੁਸ਼ਕਲ ਦੇ ਨਾਲ ਹਾਲਾਤਾਂ ਦੇ ਨਾਲ ਇਹ ਜਿਹੜਾ ਠਈ ਠੱਪਾ ਲਾ ਰਹੇ ਨੇ। ਸੋ ਇਹ ਪਸ਼ੂ ਜਿਹੜੇ ਨੇ ਉੱਥੇ ਦੇ ਮਾਲ ਡੰਗਰ, ਐਡੀ ਠੰਡ ਹੋਵੇ ਤੇ ਮਾਲ ਡੰਗਰ ਕਿੱਦਾਂ ਸਾਂਭਿਆ ਜਾਵੇ, ਦੇਖਣਾ ਪੈਣਾ ਵਿਭਾਗ ਨੂੰ, ਕਿਉਂਕਿ ਰਾਤ ਨੂੰ ਸੁੱਤੇ ਪਏ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਪਿਆ। ਪੰਜਾਬ ਦੀ ਤਸਵੀਰ ਹੈ, ਮਲੂਕਪੁਰਾ ਦੀ ਤਸਵੀਰ ਹੈ, ਅਬੋਹਰ ਦੀ ਤਸਵੀਰ ਹੈ ਜਿਹੜੀ ਤੁਹਾਡੀ ਸਕਰੀਨ ਦੇ ਉੱਤੇ ਇਸ ਸਮੇਂ ਆ। ਲੋਕੀ ਆਪਣੇ ਮਾਲ ਡੰਗਰ ਨੂੰ ਕਿੱਦਾਂ ਸਾਂਭਣ, ਇਹ ਉਹੀ ਹਾਲਾਤ ਨੇ ਜਿਹੜੇ ਥੋੜੇ ਦਿਨ ਪਹਿਲਾਂ, ਥੋੜਾ ਸਮਾਂ ਪਹਿਲਾਂ, ਉਦੋਂ ਸ਼ਾਇਦ ਗਰਮੀਆਂ ਸੀ, ਸ਼ਾਇਦ ਇੰਨਾ ਮਹਿਸੂਸ ਨਾ ਹੁੰਦਾ ਹੋਵੇ, ਥੋੜਾ ਚਿਰ ਪਹਿਲਾਂ ਸੁਲਤਾਨਪੁਰ ਦੇ ਏਰੀਆ, ਗਿੱਦੜਪਿੰਡੀ ਏਰੀਆ, ਇਹਦੇ ਵਿੱਚ ਅਸੀਂ ਹਾਲਾਤ ਦੇਖੇ ਸੀਗੇ। ਇਹ ਹੁਣ ਮਲੂਕਪੁਰਾ ਕਿਉਂਕਿ ਸੱਤਰ ਤੋਂ ਅੱਸੀ ਫੁੱਟ ਜਿਹੜਾ ਪਾੜਾ ਪਿਆ ਆ ਔਰ ਇਹਦੇ ਨਾਲ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਪੈ ਰਿਹਾ। ਦੇਖੋ ਲੋਕੀ ਕਿਵੇਂ ਵਾੜਾ ਮਾਰ ਰਹੇ, ਕੱਟ ਮਾਰ ਰਹੇ ਆ, ਕਿਉਂਕਿ ਮਾਲ ਡੰਗਰ ਸਾਂਭਣਾ ਆ ਔਰ ਮਾਲ ਡੰਗਰ ਦੇ ਲਈ ਸੁੱਕ ਪਾਉਂਦੇ ਆ ਸੀ ਇਹਨਾਂ ਥੱਲੇ, ਤੇ ਹੁਣ ਸੁੱਕ ਕੀ ਸਾਰੇ ਬੰਨੇ ਗਿੱਲਾ ਪੁੱਲਾ ਹੋ ਗਿਆ। ਇਹ ਵੱਡੇ ਹਾਲਾਤ ਨੇ, ਮਾੜੇ ਹਾਲਾਤ ਨੇ ਪੰਜਾਬ ਦੇ ਵਿੱਚ। ਅਬੋਹਰ ਮਲੂਕਪੁਰਾ ਮਾਈਨਰ ਦੇ ਵਿੱਚ ਸੱਤਰ ਤੋਂ ਅੱਸੀ ਫੁੱਟ ਪਾੜ ਪੈ ਗਿਆ, ਜਿਨ੍ਹਾਂ ਨਾਲ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਭਰ ਗਿਆ। ਹਵੇਲੀਆਂ 'ਚ ਪਾਣੀ, ਮਾਲ ਡੰਗਰ ਦੇ ਜਿਹੜੇ ਉਹ ਬਣਾਏ ਹੋਏ ਆ ਮਕਾਨ, ਉਹਨਾਂ 'ਚ ਪਾਣੀ ਆ, ਜਿੱਥੇ ਪੱਠੇ ਲਿਆਉਂਦੇ ਨੇ, ਹਰਾ ਲਿਆਉਂਦੇ ਨੇ, ਉੱਥੇ ਪਾਣੀ ਆ, ਲੋਕਾਂ ਦੀਆਂ ਸੁੱਕੇ 'ਚ ਪਾਣੀ ਆ। ਕਿਵੇਂ ਸਾਂਭਣਗੇ ਮਾਲ ਡੰਗਰ ਤੇ ਕਿਵੇਂ ਆਪਣਾ ਦਿਹਾੜੀ ਦੱਪਾ ਲਾ ਕੇ ਕੰਮ ਕਰਨਗੇ? ਸਰਕਾਰ ਨੂੰ ਇਹਨਾਂ ਦੀ ਬਾਂਹ ਫੜਨੀ ਚਾਹੀਦੀ ਹੈ। ਇਹ ਅਬੋਹਰ ਦਾ ਇਲਾਕਾ ਤੁਹਾਨੂੰ ਯਾਦ ਹੋਏਗਾ, ਅਬੋਹਰ ਦਾ ਇਲਾਕਾ ਇਸ ਕਰਕੇ ਵੀ ਆਪਣੇ ਕਿੰਨੂਆਂ ਕਰਕੇ ਮਸ਼ਹੂਰ ਹੈ। ਦੂਜਾ ਹੁਣ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਇੱਥੋਂ ਆਉਂਦੇ ਨੇ। ਮਲੂਕਪੁਰਾ ਮਾਈਨਰ ਸੱਤਰ ਤੋਂ ਅੱਸੀ ਫੁੱਟ ਜਿਹੜਾ ਆ ਇਹਦੇ ਚ ਪਾੜ ਪਿਆ ਆ। ਇਹ ਤਸਵੀਰ ਜਿਹੜੀ ਆ ਦੇਖਣੀ ਪਏਗੀ ਕਿ ਸੰਦੀਪ ਜਾਖੜ ਜਿਹੜੇ ਨੇ ਉਹ ਉੱਥੇ ਦੇ ਐਮਐਲਏ ਨੇ। ਹੁਣ ਹਾਲਾਤ ਜਿਹੜੇ ਆ ਵੱਧ ਤੋਂ ਬੱਤਰ ਹੋ ਗਏ ਨੇ, ਬਾਂਹ ਫੜਨੀ ਚਾਹੀਦੀ ਆ ਇਹਨਾਂ ਲੋਕਾਂ ਦੀ, ਕਿਉਂਕਿ ਇਹ ਤਸਵੀਰ ਭਿਆਨਕ ਤਸਵੀਰ ਹੋਈ ਜਾਂਦੀ ਆ। ਔਰ ਬਹੁਤ ਜੇ ਗੱਲ ਕੀਤੀ ਜਾਵੇ ਕਿ ਇਹਦੇ ਨਾਲ ਜਦੋਜਹਿਦ ਕਰਨਾ ਬਹੁਤ ਔਖਾ ਆ। ਸਿਆਲੂ ਦੇਣਾ, ਧੁੰਦ ਵੀ ਅੱਜ ਬਹੁਤ ਹੈ, ਦੀਦਾ ਕੱਖ ਨਹੀਂ ਆ, ਉਤੋਂ ਪਾੜ ਏਡਾ ਪੈ ਜਾਣਾ ਤੇ ਪਾੜ ਨੇ ਲੋਕਾਂ ਦੇ ਜੀਵਨ ਨੂੰ ਅਸਤ ਵਿਅਸਤ ਕਰ ਦਿੱਤਾ। ਗੱਲਬਾਤ ਹੋਈ ਆ, ਉਹ ਵੀ ਸੁਣਾਉਂਦੇ ਆ ਤੁਹਾਨੂੰ।
ਇੱਥੇ
ਘਰ ਸਾਡੇ ਇੱਥੇ ਅੱਠ ਨੌਂ ਘਰ ਹੈਗੇ ਜੀ, ਲਗਭਗ ਪਾਣੀ ਗਿਆ ਜੀ ਅੰਦਰ ਲਗਭਗ।
ਹੂੰ। ਹੂੰ।
ਹਾਂਜੀ।
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਹੂੰ।
ਇਹ ਮਲੂਕਪੁਰਾ ਮੈਨਰ ਤਕਰੀਬਨ ਰਾਤ ਗਿਆਰਾਂ ਕੁ ਵਜੇ ਟੁੱਟਿਆ ਜੀ ਤੇ ਢਾਣੀਆਂ ਦੇ ਚਾਰੇ ਪਾਸੇ ਪਾਣੀ ਫਿਰ ਗਿਆ ਜੀ। ਸੱਤਰ ਅੱਸੀ ਕਿੱਲਾ ਕਣਕ ਜੀ, ਜਿਹ 'ਚ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਖੜਾ ਹੈ ਜੀ।
ਕਿੰਨੇ ਫੁੱਟ ਦਾ ਪਾੜ ਪਿਆ ਹੈ?
ਇਹ ਉਹ ਹੈ ਜੀ ਸੱਤਰ ਅੱਸੀ ਫੁੱਟ ਦਾ ਪਾੜ ਹੈ ਜੀ।
ਕੋਈ ਪ੍ਰਸ਼ਾਸਨ ਅਧਿਕਾਰੀ ਮੌਕੇ ਤੇ ਪਹੁੰਚਿਆ?
ਇੱਥੇ ਤਾਂ ਕੋਈ ਨਹੀਂ ਜੀ।
ਹੁਣ ਮੰਗ ਕੀ ਕਰਦੇ ਹੋ ਤੁਸੀਂ ਸਰਕਾਰਾਂ ਤੋਂ?
ਸਾਨੂੰ ਤਾਂ ਇਹ ਮੰਗ ਹੈ ਜੀ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਜੀ।
ਕਿੰਨਾ ਕੁ ਪਾਣੀ ਇੱਥੇ ਆ ਗਿਆ ਹੈ?
ਪਾਣੀ ਪਾਣੀ ਵੇਖੋ, ਨਜ਼ਰ ਮਾਰੋ, ਜਿਵੇਂ ਧੁੰਦ ਹੈ ਉਵੇਂ ਪਾਣੀ ਹੈ।
ਹੂੰ।
ਪੰਜ ਪੰਜ ਫੁੱਟ ਪਾਣੀ ਚੜਾਤਾ ਹੈਗਾ।
ਹੂੰ।
ਜਾਂ ਘਰਾਂ 'ਚ ਵੜ ਗਿਆ ਸਾਰੇ, ਚੱਲ ਕੇ ਵੇਖੋਗਾ ਮੌਕੇ।
ਹੂੰ।
ਬਹੁਤ ਹੋ ਗਿਆ ਸਾਡੀਆਂ ਫਸਲਾਂ ਦਾ ਤੇ ਸੱਤਰ ਅੱਸੀ ਕਿੱਲਾ ਜਿਹੜਾ ਹੈ ਪਾਣੀ ਫਿਰ ਗਿਆ, ਬਹੁਤ ਲੱਖ ਲੱਖ ਜਿੱਡਾ ਪਾਣੀ ਹੋ ਗਿਆ ਤੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ।
ਕਿੰਨੇ ਵਜੇ ਨਹਿਰ ਟੁੱਟੀ ਹੈ? ਕਿਹੜੀ ਨਹਿਰ ਟੁੱਟੀ ਹੈ ਜੀ?
ਇਹ ਇਹ
ਮਲੂਕਪੁਰ ਮਾਈਨਰ ਟੁੱਟਿਆ, ਉੱਪਰ ਮਾਈਨਰ ਨਹਿਰ ਟੁੱਟ ਗਈ ਹੈ, ਸੱਤਰ ਅੱਸੀ ਫੁੱਟ ਦਾ ਪਾੜ ਪਿਆ ਜੀ। ਸਾਨੂੰ ਇਹ ਮੰਗ ਹੈ, ਸਾਡੀਆਂ ਸਾਰੀਆਂ ਫਸਲਾਂ ਖਰਾਬ ਹੋ ਗਈਆਂ, ਪੰਜਾਬ ਸਰਕਾਰ ਸਾਨੂੰ ਮੁਆਵਜ਼ਾ ਦੇਵੇ।
ਕਿਹੜੀ ਕਿਹੜੀ ਫਸਲਾਂ ਬੀਜੀਆਂ ਹੋਈਆਂ ਸੀ ਇੱਥੇ ਜੀ?
ਕਣਕ ਸੀ ਜੀ, ਕਣਕ ਸੀ, ਕਈਆਂ ਦੇ ਪੱਠੇ ਸੀ, ਵਿੱਚ ਘਰ ਵੀ ਆ ਗਏ, ਢਾਣੀਆਂ ਵੀ ਆ ਗਈਆਂ ਜੀ, ਵਿੱਚ ਪਾਣੀ ਆ,
ਹੂੰ। ਹੂੰ।
ਹਾਂ, ਤੂੜੀ ਤੂੜੀ ਪੱਠੇ ਸਭ ਰੋੜ ਗਈ।
ਢਾਣੀਆਂ ਦੇ ਵਿੱਚ ਪਾਣੀ ਗਿਆ ਜੀ।
ਕਿੰਨੇ ਵਜੇ ਨਹਿਰ ਟੁੱਟੀ ਹੈ?
ਇਹ ਕਰੀਬ ਗਿਆਰਾਂ ਵਜੇ, ਰਾਤ ਗਿਆਰਾਂ ਵਜੇ ਟੁੱਟੀ ਹੈ ਜੀ।
ਕੋਈ ਪ੍ਰਸ਼ਾਸਨ ਅਧਿਕਾਰੀ ਆਇਆ ਮੌਕੇ ਤੇ?
ਕੋਈ ਨਹੀਂ ਆਇਆ ਜੀ ਮੌਕੇ ਤੇ।
ਹੂੰ।
ਹਾਂਜੀ।
ਅਸੀਂ ਤਾਂ ਬਸ ਸੁੱਤੇ ਹਾਂ, ਅੱਠ ਸਾਢੇ ਅੱਠ ਵਜੇ ਸਾਨੂੰ ਤਾਂ ਕੋਈ ਮੁੰਡਾ ਗਿਆ ਸੀ ਉੱਧਰ ਤੇ ਉਹਨੂੰ ਕੁਦਰਤੀ ਪਤਾ ਲੱਗਿਆ ਵੀ ਕਿਧਰੇ ਨਹਿਰ ਨੂਰ ਦਾ ਮਾੜੀ ਮੋਟੀ ਆਵਾਜ਼ ਆਈ ਉਹਨੂੰ।
ਹੂੰ।
ਤੇ ਉਸ ਤੋਂ ਬਾਅਦ ਅਸੀਂ ਗਏ ਹਾਂ ਤਾਂ ਅਸੀਂ ਵੇਖਿਆ ਸਾਰੇ ਪਾਸੇ ਪਾਣੀ ਪਾਣੀ ਹੋ ਚੱਲਿਆ ਜੀ।
ਹੂੰ।
ਉਸ ਤੋਂ ਬਾਅਦ ਅਸੀਂ ਪਹੁੰਚੇ ਹਾਂ, ਮਤਲਬ ਨਹਿਰ ਦੇ ਦੂਜੀ ਸਾਈਡ 'ਚ ਗਏ ਸੀ ਅਸੀਂ ਤੇ ਉੱਧਰੋਂ ਸਾਨੂੰ ਐਂ ਲੱਗਿਆ ਵੀ ਬਸ ਹੁਣ ਮੁਸ਼ਕਲ ਹੈ ਜੀ, ਸਾਰਾ ਬਣੇਣਾ ਬਣਾਉਣਾ ਔਖਾ ਹੀ ਹੈ ਕੰਮ।
ਹੂੰ। ਹੂੰ। ਕਿੰਨੇ ਫੁੱਟ ਦਾ ਪਾੜ ਪਿਆ?
ਪਾਰ ਜੀ ਰਾਤ ਤਾਂ ਲਗਭਗ ਪੰਜਾਹ ਫੁੱਟ ਦੇ ਲਗਭਗ ਹੈਗਾ ਸੀ ਜੀ।
ਹੂੰ।
ਤੇ ਹੁਣ ਅਸੀਂ ਉਸ ਤੋਂ ਬਾਅਦ ਗਏ ਨਹੀਂ ਉੱਧਰ।
ਹੂੰ। ਹੁਣ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਸਰ?
ਨੁਕਸਾਨ ਜੀ ਲਗਭਗ ਅੱਸੀ ਕਿੱਲੇ ਦਾ ਏਰੀਆ ਨਾ ਸਾਰਾ ਫੁੱਲ ਹੋ ਚੱਲਿਆ।
ਹੂੰ। ਹੂੰ।
ਤੇ ਅੱਗੋਂ ਇਧਰੋਂ ਸੜਕ ਤੋਂ ਪਾਰ ਪਾਣੀ ਨਹੀਂ ਜਾ ਰਿਹਾ ਤੇ ਇਧਰੋਂ ਕਿੱਕਰ ਖੇੜੇ ਦਾ ਪਾਸੋਂ ਉਧਰੋਂ ਕੱਸੀ ਸੀਗੀ ਜੀ, ਉਹ ਵੀ ਹੁਣ ਕਿਧਰੇ ਮੇਰੇ ਲੱਗਦਾ ਮਾੜੀ ਮੋਟੀ ਜੇ ਨਿਕਲਣ ਲੱਗਿਆ ਕਿ ਨਹੀਂ ਨਿਕਲਣ ਲੱਗਿਆ ਵੀ ਪਤਾ ਨਹੀਂ ਹੈਗਾ ਜੀ।
ਹੂੰ। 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 ਤੇ ਘਰ ਕਿੰਨਾ ਕੁ ਚਪੇਟ ਚ ਆਏ ਇੱਥੇ?
ਘਰ ਸਾਡੇ ਇੱਥੇ ਅੱਠ ਨੌਂ ਘਰ ਹੈਗੇ ਜੀ, ਲਗਭਗ ਪਾਣੀ ਗਿਆ ਜੀ ਅੰਦਰ ਲਗਭਗ।
ਹੂੰ। ਹੂੰ।
ਹਾਂਜੀ।
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਹੂੰ।
ਇਹ ਮਲੂਕਪੁਰਾ ਮੈਨਰ ਤਕਰੀਬਨ ਰਾਤ ਗਿਆਰਾਂ ਕੁ ਵਜੇ ਟੁੱਟਿਆ ਜੀ ਤੇ ਢਾਣੀਆਂ ਦੇ ਚਾਰੇ ਪਾਸੇ ਪਾਣੀ ਫਿਰ ਗਿਆ ਜੀ।
ਹੂੰ।
ਸੱਤਰ ਅੱਸੀ ਕਿੱਲਾ ਕਣਕ ਜੀ, ਜਿਹ 'ਚ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਖੜਾ ਹੈ ਜੀ।
ਕਿੰਨੇ ਫੁੱਟ ਦਾ ਪਾੜ ਪਿਆ ਹੈ?
ਇਹ ਉਹ ਹੈ ਜੀ ਸੱਤਰ ਅੱਸੀ ਫੁੱਟ ਦਾ ਪਾੜ ਹੈ ਜੀ।
ਕੋਈ ਪ੍ਰਸ਼ਾਸਨ ਅਧਿਕਾਰੀ ਮੌਕੇ ਤੇ ਪਹੁੰਚਿਆ?
ਇੱਥੇ ਤਾਂ ਕੋਈ ਨਹੀਂ ਜੀ।
ਹੁਣ ਮੰਗ ਕੀ ਕਰਦੇ ਹੋ ਤੁਸੀਂ ਸਰਕਾਰਾਂ ਤੋਂ?
ਸਾਨੂੰ ਤਾਂ ਇਹ ਮੰਗ ਹੈ ਜੀ ਵੀ ਸਾਨੂੰ ਮੁਆਵਜ਼ਾ ਦਿੱਤਾ ਜਾਵੇ ਜੀ।
ਕਿੰਨਾ ਕੁ ਪਾਣੀ ਇੱਥੇ ਆ ਗਿਆ ਹੈ?
ਪਾਣੀ ਪਾਣੀ ਵੇਖੋ, ਨਜ਼ਰ ਮਾਰੋ, ਜਿਵੇਂ ਧੁੰਦ ਹੈ ਉਵੇਂ ਪਾਣੀ ਹੈ।
ਹੂੰ।
ਪੰਜ ਪੰਜ ਫੁੱਟ ਪਾਣੀ ਚੜਾਤਾ ਹੈਗਾ।
ਹੂੰ।
ਜਾਂ ਘਰਾਂ 'ਚ ਵੜ ਗਿਆ ਸਾਰੇ, ਚੱਲ ਕੇ ਵੇਖੋਗਾ ਮੌਕੇ।
ਹੂੰ।
ਬਹੁਤ ਹੋ ਗਿਆ ਸਾਡੀਆਂ ਫਸਲਾਂ ਦਾ ਤੇ ਸੱਤਰ ਅੱਸੀ ਕਿੱਲਾ ਜਿਹੜਾ ਹੈ ਪਾਣੀ ਫਿਰ ਗਿਆ, ਬਹੁਤ ਲੱਖ ਲੱਖ ਜਿੱਡਾ ਪਾਣੀ ਹੋ ਗਿਆ ਤੇ ਸਾਨੂੰ ਮੁਆਵਜ਼ਾ ਦਿੱਤਾ ਜਾਵੇ।
ਕਿੰਨੇ ਵਜੇ ਨਹਿਰ ਟੁੱਟੀ ਹੈ? ਕਿਹੜੀ ਨਹਿਰ ਟੁੱਟੀ ਹੈ ਜੀ?
ਇਹ ਇਹ
ਮਲੂਕਪੁਰ ਮਾਈਨਰ ਟੁੱਟਿਆ, ਮਲੂਕਪੁਰ ਮਾਈਨਰ ਨਹਿਰ ਟੁੱਟ ਗਈ ਹੈ, ਸੱਤਰ ਅੱਸੀ ਫੁੱਟ ਦਾ ਪਾੜ ਪਿਆ ਜੀ। ਸਾਨੂੰ ਇਹ ਮੰਗ ਹੈ, ਸਾਡੀਆਂ ਸਾਰੀਆਂ ਫਸਲਾਂ ਖਰਾਬ ਹੋ ਗਈਆਂ, ਪੰਜਾਬ ਸਰਕਾਰ ਸਾਨੂੰ ਮੁਆਵਜ਼ਾ ਦੇਵੇ।
ਕਿਹੜੀ ਕਿਹੜੀ ਫਸਲਾਂ ਬੀਜੀਆਂ ਹੋਈਆਂ ਸੀ ਇੱਥੇ ਜੀ?
ਕਣਕ ਸੀ ਜੀ, ਕਣਕ ਸੀ, ਕਈਆਂ ਦੇ ਪੱਠੇ ਸੀ, ਵਿੱਚ ਘਰ ਵੀ ਆ ਗਏ, ਢਾਣੀਆਂ ਵੀ ਆ।